ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਆਪਾਂ ਹੋ ਗਏ ਤਿਆਰ, ਜਾ ਰਹੇ ਹਾਂ ਅੱਜ ਆਪਾਂ ਪੇਪਰ ਬੋਰਡ ਤੇ। ਕਿੱਟ ਆਪਾਂ ਲੈ ਲਈ। ਇਹ ਹੈਗੀ ਹੈ ਜੀ ਵੀਡੀਓ ਕਲਿੱਪ ਆਪਣੀ ਉੱਨੀ ਜਨਵਰੀ ਦੀ। ਉਸ ਦਿਨ ਧੁੰਦ ਬਹੁਤ ਸੀਗੀ ਤੇ ਰਹਿੰਦੀ ਸੀਗੀ ਆਪਣੀ, ਤੇ ਆਪਾਂ ਜਾ ਰਹੇ ਸੀ। ਦੇਖੋ, ਧੁੰਦ ਅੱਜ ਵੀ ਜੇ ਬਿਲਕੁਲ ਨਹੀਂ ਕਿਤੇ ਵੀ ਦਿਖ ਰਿਹਾ ਤੇ ਕੁਛ। ਜਾ ਰਹੇ ਸੀਗੇ ਅਸੀਂ ਗੱਡੀ ਦੇ ਵਿੱਚ, ਮੈਂ ਚਾਚਾ ਜੀ ਉਹਨਾਂ ਨਾਲ ਜਾ ਰਹੀ ਸੀਗੀ। ਤੇ ਲਓ ਜੀ, ਆਪਾਂ ਘਰੋਂ ਨਿਕਲ ਗਏ ਸੀ। ਬਿਲਕੁਲ ਕੋਲ ਕੋਲ ਵੀ ਨਹੀਂ ਕੁਝ ਦਿਖ ਰਿਹਾ ਸੀਗਾ, ਬਿਲਕੁਲ ਸਲੋ ਐਵੇਂ ਗੱਡੀ ਦੇ ਵਿੱਚ ਸਾਫ਼ ਕਰਦੇ ਸ਼ੀਸ਼ੇ ਸਿਰੇ ਤੱਕ ਗਏ ਸੀਗੇ। ਕੰਮ ਆਪਣੇ ਸਾਰੇ ਤਕਰੀਬਨ ਹੋ ਗਏ ਸੀ ਘਰੇ, ਰੋਟੀ ਦਾ ਰਹਿੰਦਾ ਸੀਗਾ ਅਤੇ ਉਹ ਮੰਮੀ ਬਣਾ ਲੈਣਗੇ। ਮੈਂ ਆਪਣਾ ਖਾਣਾ ਖਾ ਆਈ, ਕੱਪੜੇ ਵਗੈਰਾ ਆਪਾਂ ਧੋਤੇ, ਕੰਮ ਸੀਗੇ ਜਿਹੜੇ ਹੋ ਗਏ ਸੀ। ਅੰਬਰ ਨੂੰ ਅੱਜ ਛੁੱਟੀ ਸੀਗੀ ਕਿਉਂਕਿ ਅੱਜ ਐਤਵਾਰ ਦਾ ਦਿਨ ਸੀਗਾ, ਇਹ ਉੱਨੀ ਜਨਵਰੀ ਦਾ ਦਿਨ। ਬਹੁਤ ਵਧੀਆ ਲੱਗ ਰਿਹਾ ਸੀਗਾ, ਬਹੁਤ ਚਾਅ ਜਿਹਾ ਸੀਗਾ ਜਾਣ ਦਾ ਵੀ। ਤੁਹਾਨੂੰ ਜਾ ਕੇ ਦੱਸਦੇ ਹਾਂ ਕਿ ਆਪਾਂ ਕਿੱਥੇ ਗਏ ਸੀਗੇ। ਬਹੁਤ ਵਧੀਆ ਮਾਹੌਲ ਸੀਗਾ ਉੱਥੇ। ਪਹਿਲਾਂ ਵੀ ਵਧੀਆ ਸੀਗਾ ਜਦੋਂ ਕਲਾਸਾਂ ਲੱਗਦੀਆਂ ਸੀਗੀਆਂ, ਕਿਉਂਕਿ ਆਪਣੀ ਸੰਥਿਆ ਚੱਲਦੀ ਸੀਗੀ ਔਨਲਾਈਨ ਆਫਲਾਈਨ, ਮੈਡਮ ਆਉਂਦੇ ਸੀਗੇ ਸਿਖਾਉਣ ਵਾਸਤੇ ਪਾਠ ਆਪਾਂ ਨੂੰ, ਅਤੇ ਅੱਜ ਉਹਦੇ ਸੰਬੰਧ ਵਿੱਚ ਹੀ ਆਪਾਂ ਜਾ ਰਹੇ ਸੀਗੇ। ਅਤੇ ਆਪਾਂ ਮਿਲਦੇ ਹਾਂ ਤੁਹਾਨੂੰ ਜਾ ਕੇ ਉੱਥੇ ਅਤੇ ਦਿਖਾਉਂਦੇ ਹਾਂ ਤੁਹਾਨੂੰ ਉੱਥੋਂ ਦਾ ਮਾਹੌਲ। ਲਓ ਜੀ, ਇੱਧਰ ਬੀਬੀਆਂ ਬੈਠੀਆਂ ਨੇ ਕਤਾਰਾਂ ਦੇ ਵਿੱਚ। ਦੇਖੋ, ਬਿਲਕੁਲ ਬਜ਼ੁਰਗ ਵੀ ਸੀਗੀਆਂ, ਕੁੜੀਆਂ ਦੀ ਏਜ 'ਚ ਸੀਗੀਆਂ। ਇਹ ਸੀਗਾ ਗੁਰਦੁਆਰਾ ਸਾਹਿਬ ਭਗਤ ਨਾਮਦੇਵ ਭਵਾਨੀਗੜ੍ਹ। ਉੱਥੇ ਅਸੀਂ ਗਏ ਸੀਗੇ ਪੇਪਰ ਦੇਣ ਵਾਸਤੇ, ਜੋ ਆਪਣੇ ਇਤਿਹਾਸ ਦੇ ਸੰਬੰਧ ਵਿੱਚ ਆਪਾਂ ਨੂੰ ਕਰਵਾਇਆ ਜਾਂਦਾ ਏ ਸਿਲੇਬਸ, ਉਹਦਾ ਪੇਪਰ ਸੀਗਾ। ਇੱਧਰ ਇਸ ਵਾਲੀ ਸਾਹਮਣੇ ਲਾਈਨ ਦੇ ਵਿੱਚ ਸਾਡੇ ਪਿੰਡ ਦੀਆਂ ਬੀਬੀਆਂ ਬਲਿਆਲ ਦੀਆਂ ਸੀਗੀਆਂ, ਅਤੇ ਆਪਾਂ ਆਪਣਾ ਰੈਡੀ ਸੀਗੇ ਪੇਪਰ ਦੇਣ ਲਈ, ਅਤੇ ਆਫਲਾਈਨ ਔਨਲਾਈਨ ਵਾਲੇ ਸੀਗੇ, ਅਤੇ ਸਾਹਮਣੇ ਸਾਡੇ ਜੋ ਟੀਚਰ ਸਾਨੂੰ ਗਾਈਡ ਕਰਦੇ ਨੇ ਉਹ ਸੀਗੇ। ਵੈਸੇ ਸਾਡੇ ਟੀਚਰ ਸੀਗੇ ਜਿਹੜੇ ਉਹ ਬਾਹਰ ਗਏ ਹੋਏ ਨੇ, ਅਤੇ ਉਹ ਸਾਡੀ ਕਲਾਸ ਆ ਜਿਹੜੀ ਔਨਲਾਈਨ ਹੀ ਲਾਉਂਦੇ ਸੀਗੇ। ਉਹ ਗਏ ਸੀਗੇ ਨਵੰਬਰ ਦੇ ਵਿੱਚ ਬਾਹਰ ਚਲੇ ਗਏ ਸੀ, ਅਤੇ ਉੱਧਰੋਂ ਹੀ ਹੁਣ ਲਾਉਂਦੇ ਸੀਗੇ। ਉਹਨਾਂ ਨੇ ਆ ਜਾਣਾ ਫਰਵਰੀ ਦੇ ਵਿੱਚ। ਅਤੇ ਇੱਥੇ ਟਾਈਮ ਸੀਗਾ ਜਿਹੜਾ ਤਕਰੀਬਨ ਇੱਕ ਡੇਢ ਇੱਕ ਵੱਜ ਗਿਆ ਸੀਗਾ, ਅਤੇ ਅਸੀਂ ਮੱਝਾਂ ਬੰਨ੍ਹਣ ਦੀ ਤਿਆਰੀ ਵੀ ਕਰਨੀ ਸੀ। ਮੰਮੀ ਜਾਂਦੇ ਸੀਗੇ ਹੁਣ ਮੱਝਾਂ ਬੰਨ੍ਹਣ ਅਤੇ ਖੋਲ੍ਹਣਗੇ, ਅਤੇ ਫਿਰ ਮੈਂ ਨਾਲ ਜਾ ਕੇ ਇਹਨਾਂ ਦੀ ਹੈਲਪ ਕਰਾਊਂ। ਅਤੇ ਉਸ ਤੋਂ ਪਹਿਲਾਂ ਮੈਂ ਲੱਗ ਗਈ ਸੀ ਇੱਥੇ ਪਾਲਕ ਵੱਢਣ, ਆਪਣੀ ਕਿਆਰੀ ਦੇ ਵਿੱਚ ਹੋ ਰਿਹਾ ਸੀਗਾ। ਜੰਬਰ ਘਰੇ ਉਹ ਕਹਿੰਦਾ ਮੈਂ ਪਕੌੜੇ ਖਾਣੇ ਨੇ ਪਾਲਕ ਵਾਲੇ, ਆਲੂ ਵਾਲੇ ਉਹ ਨਹੀਂ ਖਾਂਦਾ ਹੈਗਾ ਪਕੌੜੇ, ਪਰੌਂਠੇ ਵਗੈਰਾ ਤਾਂ ਖਾ ਲੈਂਦਾ ਪਰ ਪਕੌੜੇ ਨਹੀਂ ਉਹ ਆਲੂ ਵਾਲੇ ਖਾਂਦਾ ਹੈਗਾ। ਪਕੌੜੇ ਸਿਰਫ ਉਹ ਪਾਲਕ ਵਾਲੇ ਹੀ ਖਾਂਦਾ।
ਤੇ ਉਹ ਇਹ ਆਪਾਂ ਕੱਟ ਲਵਾਂਗੇ। ਬਹੁਤ ਵਧੀਆ ਸਾਡਾ ਐਗਜ਼ਾਮ ਰਿਹਾ। ਸਾਡੇ ਪਿੰਡ ਤੋਂ ਗਈਆਂ ਸੀਗੀਆਂ ਸੋਲਾਂ ਬੀਬੀਆਂ ਗਈਆਂ ਸੀਗੀਆਂ ਪੇਪਰ ਦੇਣ, ਜਿਨ੍ਹਾਂ ਦੇ ਵਿੱਚ ਜੋ ਹੈਗੀਆਂ ਸੀਗੀਆਂ ਪੰਦਰਾਂ, ਇੱਕ ਕੁੜੀ ਸੀਗੀ ਇੱਥੇ ਦੀ ਅਤੇ ਚੌਦਾਂ ਸੀਗੀਆਂ ਜੋ ਮੇਰੇ ਇਨ ਲੋਜ਼ ਦੇ ਵਿੱਚ ਆ ਜਾਂਦੀਆਂ ਨੇ, ਮਦਰ ਇਨ ਲੋਜ਼ ਦੀ ਜਗ੍ਹਾ 'ਤੇ ਆ ਜਾਂਦੀਆਂ ਨੇ। ਅੱਜ ਉਹਨਾਂ ਦੇ ਮੁਕਾਬਲੇ ਦੇ ਵਿੱਚ ਗਈ ਸੀਗੀ ਮੈਂ ਇੱਥੇ। ਬਹੁਤ ਵਧੀਆ ਲੱਗਿਆ ਨਾ, ਘਰੋਂ ਗਏ, ਕਾਫੀ ਟਾਈਮ ਬਾਅਦ ਐਗਜ਼ਾਮ ਦਿੱਤਾ। ਲਓ ਜੀ, ਅਸੀਂ ਬਣਾਉਣੇ ਅੱਜ ਪਾਲਕ ਵਾਲੇ ਪਕੌੜੇ। ਪਹਿਲਾਂ ਮੈਂ ਦੇ ਕੇ ਆਈ ਮੇਰਾ ਪੇਪਰ, ਮੈਨੂੰ ਤਾਂ ਲੈ ਲਾ ਵਿੱਚ।
ਆ ਲਓ।
ਹੁਣ ਬਣਾਵਾਂਗੇ ਆਪਾਂ ਪਾਲਕ ਵਾਲੇ ਪਕੌੜੇ। ਮੰਮੀ ਉਹਨਾਂ ਨੂੰ ਚਾਹ ਪੀ ਸੀ।
ਆ ਕਿਹੜਾ ਹੈ?
ਇਹ ਬੇਸਣ, ਰਾਜਧਾਨੀ ਬੇਸਣ। ਉੱਥੋਂ ਲਿਆ ਪੁੱਤ ਚਾਰ ਨਹੀਂ ਜਾ ਕੇ।
ਫਿਰ ਆ ਫੜੋ ਕੋਈ। ਚੱਕ ਲਿਆ ਕਿਹਨੂੰ?
ਜਾ ਘੁਮਾ ਕੇ ਪੁੱਤ ਨੂੰ ਧਰ ਦੇ।
ਆ ਫੜੋ।
ਲਓ ਜੀ, ਇਹ ਆਪਾਂ ਘੋਲ ਲਿਆ ਪਕੌੜਿਆਂ ਵਾਲਾ ਬੇਸਣ, ਪਾਲਕ ਦੇ ਬਣਾਵਾਂਗੇ ਤੇ ਤੇ ਇਹ ਬਣਾਵਾਂਗੇ ਆਪਾਂ ਆਲੂ ਦੇ ਵਿੱਚ ਥੋੜ੍ਹਾ ਜਿਹਾ ਪਾਲਕ, ਧਨੀਆ ਤੇ ਤਿੰਨ ਚਾਰ ਹਰੀ ਮਿਰਚ ਕੱਟ ਕੇ ਪਾ ਲਈਆਂ। ਪਹਿਲਾਂ ਆਪਾਂ ਪਾਲਕ ਵਾਲੇ ਬਣਾਵਾਂਗੇ, ਫਿਰ ਆਲੂ ਵਾਲੇ। ਇੱਧਰ ਆਪਣਾ ਗਰਮ ਹੋ ਗਿਆ, ਹੁਣ ਬਣਾਉਂਦੇ ਆਪਾਂ ਪਕੌੜੇ। ਲਓ ਜੀ, ਪਕੌੜੇ ਸੀਗੇ ਜਿਹੜੇ ਆਪਾਂ ਬਣਾਵਾਂਗੇ ਅੱਜ ਇੰਡੈਕਸ 'ਤੇ। ਗੈਸ 'ਤੇ ਹੌਲੀ ਬਣਦੇ ਨੇ, ਇਹ 'ਤੇ ਕਾਫੀ ਤੇਜ਼ ਹੁੰਦੀ ਹੈ ਇਹਦੀ ਹੀਟ ਹੁੰਦੀ ਹੈ ਜਿਹੜੀ, ਗੈਸ ਨਾਲੋਂ ਜਲਦੀ ਬਣ ਜਾਂਦੇ ਨੇ ਇੱਥੇ। ਪਰ ਮੈਨੂੰ ਇੱਥੇ ਡਰ ਵੀ ਲੱਗ ਰਿਹਾ ਸੀਗਾ, ਕਿਉਂਕਿ ਇਹ ਤਲਾ ਹੁੰਦਾ ਜਿਹੜਾ ਨਾ ਰਾਊਂਡ ਸ਼ੇਪ ਦੇ ਵਿੱਚ ਹੁੰਦਾ ਕੜਾਹੀ ਦਾ, ਆਪਣਾ ਲੋਂਡਾ ਵੀ ਕਹਿ ਦਿੰਦੇ ਹਾਂ ਅਸੀਂ, ਵੈਸੇ ਲੋਂਡਾ ਹੀ ਕਹਿੰਦੇ ਹਾਂ। ਅਤੇ ਮੈਨੂੰ ਡਰ ਵੀ ਸੀਗਾ ਵੀ ਕਿਤੇ ਇਹ ਉੱਪਰੋਂ ਰੁੜ ਵੀ ਨਾ ਜਾਵੇ ਜਦੋਂ ਆਪਾਂ ਇਹਨੂੰ ਉਹਨੂੰ ਹਿਲਾਉਂਦੇ ਹਾਂ, ਪਰ ਵਧੀਆ ਬਣ ਗਏ ਸੀਗੇ। ਲਓ ਜੀ, ਕਪੂਰ ਆਪਾਂ ਪਹਿਲਾਂ ਪਾ ਦਿੱਤਾ, ਕਿਉਂਕਿ ਅੰਬਰ ਨੇ ਟਿਕਣਾ ਨਹੀਂ ਸੀ ਫਿਰ ਇੰਨਾ ਟਾਈਮ, ਤਾਂ ਕਰਕੇ ਪਹਿਲਾਂ ਆਪਾਂ ਪਾਲਕ ਵਾਲੇ ਪਕੌੜੇ ਬਣਾਵਾਂਗੇ। ਥੋੜ੍ਹਾ ਜਿਹਾ ਮੈਂ ਜਿਹੜਾ ਆਹ ਪਾਲਕ ਦਾ ਆਪਾਂ ਘੋਲ ਬਣਾਉਂਦੇ ਹੁੰਦੇ ਹਾਂ, ਇਹਨੂੰ ਮੈਂ ਥੋੜ੍ਹਾ ਜਿਹਾ ਥਿੱਕ ਰੱਖਦੀ ਹੁੰਦੀ ਹਾਂ, ਤਾਂ ਉਹਦੇ ਨਾਲ ਹੁੰਦੇ ਨੇ ਨਾ ਜਿਹੜੇ ਕ੍ਰਿਸਪੀ ਬਣਦੇ ਨੇ ਬਹੁਤ ਪਕੌੜੇ। ਜੇ ਆਪਾਂ ਥੋੜ੍ਹਾ ਜਿਹਾ ਸੋਫਟ ਰੱਖੀਏ ਤਾਂ ਉਹ ਸੋਫਟ ਸੋਫਟ ਜਿਹੇ ਹੋ ਜਾਂਦੇ ਨੇ, ਕਿਉਂਕਿ ਅੰਬਰਦੀਪ ਖਾਂਦਾ ਨਹੀਂ ਹੈਗਾ ਫਿਰ ਸੋਫਟ ਹੁੰਦੇ ਨੇ ਜਿਹੜੇ। ਇਹ ਥੋੜ੍ਹੇ ਜਿਹੇ ਕ੍ਰਿਸਪੀ ਅਤੇ ਸਖਤ ਜਿਹੇ ਹੀ ਖਾਂਦਾ ਹੁੰਦਾ, ਕਿਤੇ ਖਾਊਗਾ ਵੀ ਇਕੱਲੇ ਇਹਦੇ ਪਾਲਕ ਵਾਲੇ। ਆਲੂ ਵਾਲੇ ਕਾਫੀ ਸੋਫਟ ਜਿਹੇ ਹੋ ਜਾਂਦੇ ਨੇ, ਉਹ ਇਹ ਬਿਲਕੁਲ ਨਹੀਂ ਖਾਂਦਾ ਹੈਗਾ। ਤਾਂ ਕਰਕੇ ਅੱਜ ਆਪਾਂ ਚਲੋ ਘਰੇ ਛੁੱਟੀ ਵੀ ਸੀਗੀ, ਮੌਸਮ ਵੀ ਠੀਕ ਸੀਗਾ, ਅਤੇ ਫਿਰ ਆਪਾਂ ਆ ਕੇ ਬਣਾ ਲਏ ਸੀ ਪਕੌੜੇ। ਥੋੜ੍ਹੇ ਜਿਹੇ ਹੀ ਬਣਾਵਾਂਗੇ, ਥੋੜ੍ਹੇ ਜਿਹੇ ਕੀ ਮਤਲਬ ਕਿ ਸਾਨੂੰ ਥੋੜ੍ਹੇ ਜਿਹੇ ਹੀ ਨਹੀਂ ਖਾਂਦੇ ਹੈਗੇ। ਡੈਡੀ ਨੇ ਵੀ ਨਹੀਂ ਖਾਣੇ ਸੀਗੇ, ਮੰਮੀ ਨੇ ਵੀ ਇੱਕ ਦੋ ਕੁ ਲਏ ਸੀਗੇ ਬਸ, ਅੰਬਰ ਨੇ, ਇਹਦੇ ਪਾਪਾ ਨੇ ਵੀ ਨਹੀਂ ਖਾਣੇ ਸੀ, ਅਤੇ ਇਹਦੇ ਕਰਕੇ ਚਲੋ ਫਿਰ ਐਂ ਸੀ ਵੀ ਬਣਾ ਦਿੰਦੇ ਹਾਂ।
ਉਹ ਖੇਤ ਸੀਗੇ, ਉਹ ਕਹਿੰਦੇ ਮੈਂ ਅੱਜ ਖਾਣੇ ਨਹੀਂ ਹੈਗੇ, ਪਤਾ ਨਹੀਂ ਸ਼ਾਮ ਨੂੰ ਹੁਣ ਕੀ ਖਾਣਗੇ ਉਹ। ਅਤੇ ਫਿਰ ਆਪਾਂ ਨਹੀਂ ਥੋੜ੍ਹੇ ਜਿਹੇ ਨੇ ਇਹਨਾਂ ਨੂੰ ਆਪਾਂ ਕੱਢ ਕੇ ਦੂਜੇ ਲੋਟ ਰੱਖ ਲਾਂਗੇ, ਕੱਚੇ ਕੱਢ ਲਏ ਸੀ ਮੈਂ, ਵੀ ਜਦੋਂ ਇਹਨਾਂ ਨੇ ਖਾਣੇ ਹੋਣਗੇ ਫਿਰ ਉਦੋਂ ਬਣਾ ਲਵਾਂਗੇ। ਲਓ ਜੀ, ਇੱਥੇ ਆਪਾਂ ਪਾ ਦਿੰਦੇ ਹਾਂ ਹੁਣ ਇਹਦੇ ਵਿੱਚ ਦੂਜਾ ਪੂਰ ਆਪਣਾ, ਕਿਉਂਕਿ ਤੇਲ ਕਾਫੀ ਗਰਮ ਹੁੰਦਾ, ਜੇ ਆਪਾਂ ਛੱਡ ਦਈਏ ਤਾਂ ਮੱਚ ਜਾਂਦਾ। ਪੂਰੇ ਕੇਅਰਫੁਲੀ ਬਣਾਉਣੇ ਪੈਂਦੇ ਨੇ ਵੀ ਵੀ ਜ਼ਿਆਦਾ ਮੱਚ ਵੀ ਨਾ ਜਾਣ, ਕਿਉਂਕਿ ਫਿਰ ਜਲਿਆਂ ਜਾਂਦੀ ਸਮੈਲ ਆਉਣ ਲੱਗ ਜਾਂਦੀ ਆ। ਕੋਈ ਵੀ ਚੀਜ਼ ਆ ਪੂਰੀ ਪ੍ਰੋਪਰ ਬਣੀ ਹੋਈ ਉਹ ਠੀਕ ਰਹਿੰਦੀ ਹੈ, ਜੇ ਉੱਪਰ ਨੀਚੇ ਹੋ ਜੇ, ਨਰਮ ਰਹਿ ਜਾਣ ਥੋੜ੍ਹੇ ਜਿਹੇ ਤਾਂ ਕੱਚੇ ਰਹਿ ਜਾਂਦੇ ਨੇ। ਜੇ ਆਪਣੇ ਥੋੜ੍ਹੇ ਜਿਹੇ ਜ਼ਿਆਦਾ ਰੜ ਜਾਣ ਤਾਂ ਉਹਨਾਂ 'ਚੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਇਸ ਕਰਕੇ ਪੂਰੇ ਧਿਆਨ ਨਾਲ ਆਪਾਂ ਨੂੰ ਇਹ ਚੀਜ਼ਾਂ ਨੇ ਜਿਹੜੀਆਂ ਬਣਾਉਣੀਆਂ ਪੈਂਦੀਆਂ ਨੇ। ਲਓ ਜੀ, ਇੱਥੇ ਆਪਾਂ ਦੂਜਾ ਪੂਰ ਵੀ ਆਪਣਾ ਪਾ ਦਿੱਤਾ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਬਣਾ ਲਵਾਂਗੇ। ਮੋਟਾ ਮੋਟਾ ਜਿਹਾ ਕੱਟ ਕੇ ਪਾਲਕ ਪਾਉਣੀ ਹੁੰਦੀ ਹਾਂ ਮੈਂ, ਫਿਰ ਉਹਦੇ ਨਾਲ ਘੁਲਦਾ ਜਿਹਾ ਨਹੀਂ ਹੈਗਾ ਜਦੋਂ ਵਿੱਚ ਆਪਾਂ ਪਾਉਂਦੇ ਹਾਂ। ਨਹੀਂ ਜਦੋਂ ਪਾਟਾ ਬਣਾਉਂਦੇ ਹਾਂ ਤਾਂ ਆਪਣਾ ਪਾਲਕ ਹੁੰਦਾ ਜਿਹੜਾ ਵਿੱਚੇ ਘੁੱਟ ਜਾਂਦਾ ਹੈ।
ਬਹੁਤ ਹੀ ਕ੍ਰਿਸਪੀ ਪਕੌੜੇ ਬਣੇ ਨੇ ਜੀ। ਇਹ ਇਕੱਲੇ ਪਾਲਕ ਦੇ ਬਣਾਏ ਨੇ ਆਪਾਂ, ਤੁਸੀਂ ਵੀ ਖਾਓ। ਲਓ ਜੀ, ਇਹ ਵਾਲੇ ਆਪਣੇ ਪਾਲਕ ਵਾਲੇ ਬਣ ਗਏ ਪਕੌੜੇ। ਇਹ ਵਾਲੇ ਥੋੜ੍ਹੇ ਜਿਹੇ ਕੱਚੇ ਕੱਢ ਕੇ ਰੱਖ ਲਏ, ਵੀ ਜਦੋਂ ਬਾਅਦ ਚ ਹਾਂ ਖਾਣੇ ਹੋਣਗੇ ਉਦੋਂ ਗਰਮ ਕਰ ਦੂੰ। ਤੇ ਵੀ ਇਹ ਵਾਲਾ ਆਪਣਾ ਆਲੂ ਤੇ ਪਾਲਕ ਦੇ ਪਕੌੜੇ ਬਣਾਵਾਂਗੇ ਤੇ।
ਲਓ ਜੀ, ਇੱਥੇ ਦਿਨ ਸੀਗਾ ਇਹ ਸੋਮਵਾਰ ਦਾ, ਜਾਣੀ ਕਿ ਉਸ ਤੋਂ ਅਗਲਾ ਦਿਨ। ਪਹਿਲੇ ਦਿਨ ਇਹਦੇ ਪਾਪਾ ਨੇ ਪਕੌੜੇ ਖਾਧੇ ਨਹੀਂ ਸੀ ਕਿ ਮੈਂ ਨਰਮ ਹੀ ਰੱਖੇ ਸੀ, ਕੱਚੇ ਕੱਢ ਕੇ ਰੱਖ ਲਏ ਸੀ, ਕਿਉਂਕਿ ਠੰਡ ਕਰਕੇ ਠੰਡੇ ਖਾਣੇ ਬਹੁਤ ਔਖੇ ਹੋ ਜਾਂਦੇ ਨੇ। ਵੀ ਜਦੋਂ ਖਾਣਗੇ ਤਾਂ ਆਪਾਂ ਗਰਮ ਕਰ ਦੇਵਾਂਗੇ। ਅੰਬਰ ਚਲਾ ਗਿਆ ਸੀਗਾ ਸਕੂਲ ਅਤੇ ਆਪਾਂ ਹੁਣ ਕਰਦੇ ਹਾਂ ਪਕੌੜੇ ਗਰਮ। ਅਤੇ ਇਸ ਤੋਂ ਪਹਿਲਾਂ ਮੈਂ ਜਾ ਕੇ ਆਈ ਸੀਗੀ ਗੁਰਦੁਆਰਾ ਸਾਹਿਬ, ਮੰਮੀ ਨਹੀਂ ਗਏ ਹੈਗੇ ਕਿਉਂਕਿ ਸਾਨੂੰ ਤੁਰਤ ਪੈਰ ਹੀ ਕੰਮ ਹੋ ਗਿਆ ਸੀ। ਅਤੇ ਉੱਥੇ ਲੱਗ ਗਿਆ ਤਕਰੀਬਨ ਮੈਨੂੰ ਪੌਣੇ ਘੰਟੇ ਵਾਂਗੂ ਲੱਗ ਗਿਆ ਸੀ, ਕਿਉਂਕਿ ਉੱਥੇ ਆਏ ਸੀਗੇ ਉੱਥੇ ਆਏ ਸੀਗੇ ਭਾਈ ਸਾਹਿਬ ਮਸਤੂਆਣਾ ਸਾਹਿਬ ਤੋਂ ਜਾਣਕਾਰੀ ਦੇਣ ਆਪਾਂ ਨੂੰ ਪਾਠਾਂ ਬਾਰੇ। ਇਹੀ ਜਾਣਕਾਰੀ ਦੇਣ ਆਏ ਸੀਗੇ ਕਿ ਜੇ ਕਿਸੇ ਨੇ ਸੰਥਿਆ ਲਈ ਸੈਂਚੀਆਂ ਲੈਣੀਆਂ ਹੋਣ ਸਹਿਜ ਪਾਠ ਆਰੰਭ ਕਰਨ ਲਈ, ਤਾਂ ਅਸੀਂ ਉਹਨਾਂ ਦੀ ਡਿਲੀਵਰੀ ਆ ਜਿਹੜੀ ਖੁਦ ਘਰੇ ਦੇ ਕੇ ਜਾਵਾਂਗੇ। ਜੇ ਤੁਸੀਂ ਪਲੀਜ਼ ਵੀਡੀਓ ਨੂੰ ਪੂਰੀ ਦੇਖੋਗੇ ਤਾਂ ਤੁਸੀਂ ਵੀ ਲੈ ਸਕਦੇ ਹੋ। ਤਾਂ ਉਹਨਾਂ ਦਾ ਆਪਾਂ ਤੁਹਾਨੂੰ ਨੰਬਰ ਜ਼ਰੂਰ ਦੇਵਾਂਗੇ, ਐਡਰੈਸ ਵੀ ਮੰਗਣਗੇ ਉਹ ਅਤੇ ਆਪਣਾ ਘਰੇ ਉਹ ਦੇ ਕੇ ਜਾਣਗੇ। ਪਹਿਲਾਂ ਵੀ ਇੱਕ ਦੋ ਵਾਰੀ ਆਪਾਂ ਦਿੱਤਾ ਏ, ਜੇ ਕਿਸੇ ਨੇ ਮੰਗਿਆ ਐਡਰੈਸ।
ਤੇ ਜੇ ਕਿਸੇ ਨੇ ਲੈਣੇ ਹੋਣ ਤਾਂ ਪਲੀਜ਼ ਤੁਸੀਂ ਦੱਸ ਸਕਦੇ ਹੋ। ਕੋਈ ਉਹਨਾਂ ਦੀ ਭੇਟਾ ਨਹੀਂ ਹੈਗੀ, ਕੁਛ ਨਹੀਂ ਹੈਗਾ, ਫ੍ਰੀ ਦੇ ਕੇ ਜਾਂਦੇ ਨੇ ਉਹ ਖੁਦ ਆਪਣੇ ਘਰੇ ਆ ਕੇ ਆਪਾਂ ਨੂੰ ਦੇ ਕੇ ਜਾਣਗੇ। ਅਤੇ ਵੱਧ ਤੋਂ ਵੱਧ ਸੰਗਤ ਨੂੰ ਜੋੜਨ ਲਈ ਹੈ ਨਾ ਪ੍ਰਚਾਰ ਵੀ ਘਰੇ ਜਾ ਕੇ ਤੁਸੀਂ ਅਗਲੇ ਨੂੰ ਦੱਸ ਸਕਦੇ ਹੋ ਵੀ ਖੁਦ ਦੇ ਕੇ ਜਾਣਗੇ। ਇਹੀ ਗੱਲਾਂ ਬਾਤਾਂ ਕਰਨ ਵਾਸਤੇ ਉਹ ਅੱਜ ਆਏ ਸੀਗੇ ਪਿੰਡ, ਮਿਊਜ਼ਿਕ ਟੀਚਰ ਨੇ ਉਹ। ਅਤੇ ਕੱਲ੍ਹ ਜੋ ਪੇਪਰ ਹੋਇਆ ਸੀਗਾ ਉਹਦਾ ਸਮਾਗਮ ਵੀ ਆਪਣਾ ਹੋਊਗਾ ਛੱਬੀ, ਵੈਸੇ ਲੰਘ ਗਈ ਹੁਣ ਜਦੋਂ ਮੈਂ ਐਡਿਟ ਕਰ ਰਹੀ ਹਾਂ ਵੀਡੀਓ ਨੂੰ, ਛੱਬੀ ਜਨਵਰੀ ਨੂੰ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਕਿਸ ਤਰ੍ਹਾਂ ਦਾ ਸਾਡਾ ਸਮਾਗਮ ਰਿਹਾ ਸੀਗਾ, ਉੱਥੇ ਗਏ ਸੀ। ਬਹੁਤ ਵਧੀਆ ਲੱਗਦਾ ਜੀ ਜਦੋਂ ਆਪਾਂ ਕਿ ਸੰਗਤ ਦੇ ਵਿੱਚ ਬੈਠ ਕੇ ਹੈ ਨਾ ਗੁਰਬਾਣੀ ਨਾਲ ਜੁੜਦੇ ਹਾਂ, ਵਿਚਾਰਦੇ ਹਾਂ, ਬਹੁਤ ਜ਼ਿਆਦਾ ਆਪਾਂ ਨੂੰ ਪਤਾ ਲੱਗਦਾ ਅਤੇ ਇਤਿਹਾਸ ਬਾਰੇ ਵੀ ਆਪਾਂ ਜਾਣੂ ਹੁੰਦੇ ਹਾਂ ਵੀ ਆਪਾਂ ਨੂੰ ਕੀ ਕੁਝ ਹੈ ਨਾ ਵੀ ਆਪਣੇ ਇਤਿਹਾਸ ਦੇ ਵਿੱਚ ਹੋਇਆ ਹੋਇਆ। ਅਤੇ ਜੋ ਪੇਪਰ ਵੀ ਆਪਣਾ ਹੋਇਆ ਸੀਗਾ, ਐਗਜ਼ਾਮ ਹੋਇਆ ਸੀਗਾ, ਉਹ ਵੀ ਇਸੇ ਰਿਲੇਟਡ ਸੀਗਾ ਵੀ ਕਿੰਨਾ ਕੁ ਆਪਣੇ ਪਤਾ ਲੱਗਦਾ ਜਦੋਂ ਆਪਾਂ ਪੜ੍ਹਦੇ ਹਾਂ, ਗੁਰਬਾਣੀ ਨੂੰ ਵੀ ਪੜ੍ਹਦੇ ਹਾਂ, ਵਿਚਾਰਦੇ ਹਾਂ, ਤਾਂ ਆਪਾਂ ਨੂੰ ਸਮਝ ਆਉਂਦੀ ਹੈ ਨਾ, ਗੁਰਬਾਣੀ ਸਪਸ਼ਟ ਆਪਾਂ ਨੂੰ ਦੱਸਦੀ ਹੈ ਵੀ ਕਿਵੇਂ ਆਪਾਂ ਕੀ ਕੁਝ ਹੈਗਾ ਆਪਣੇ ਇਤਿਹਾਸ ਦੇ ਵਿੱਚ, ਸਾਰਾ ਆਪਾਂ ਨੂੰ ਪਤਾ ਲੱਗਦਾ ਹੈ ਜੀ। ਟੀਚਰ ਵੀ ਪ੍ਰੋਵਾਈਡ ਕਰਾਉਂਦੇ ਨੇ ਉਹ, ਜਦੋਂ ਆਪਾਂ ਮਤਲਬ ਆਪਣੇ ਪਿੰਡ ਦੇ ਵਿੱਚ ਬੁਲਾਈਏ ਤਾਂ। ਇੱਥੇ ਵੀ ਪਹਿਲਾਂ ਉਹਨਾਂ ਨੇ ਆ ਕੇ ਸਹਿਜ ਪਾਠ ਆਰੰਭ ਕੀਤਾ ਸੀਗਾ, ਬਾਬਾ ਜੀ ਆਏ ਸੀਗੇ ਖੁਦ। ਅਤੇ ਹੁਣ ਇੱਥੇ ਭਵਾਨੀਗੜ੍ਹ ਤੋਂ ਬੀਬੀ ਆਉਂਦੇ ਨੇ ਸੰਥਿਆ ਦੇਣ ਵਾਸਤੇ ਹਰੇਕ ਐਤਵਾਰ ਨੂੰ। ਅਤੇ ਹਰੇਕ ਪਿੰਡ ਦੇ ਵਿੱਚ ਤਕਰੀਬਨ ਨੇੜੇ ਨੇੜੇ ਤੇ ਸੰਗਰੂਰ ਦੇ ਪਿੰਡ ਨੇ ਅਤੇ ਭਵਾਨੀਗੜ੍ਹ ਦੇ ਨੇੜੇ ਨੇੜੇ ਪਿੰਡ ਨੇ, ਅਤੇ ਔਨਲਾਈਨ ਵੀ ਉਹਨਾਂ ਦੀਆਂ ਕਲਾਸਿਸ ਨੇ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਬਹੁਤ ਵਧੀਆ ਉਪਰਾਲਾ ਹੈ ਜਿਹੜਾ ਉਹਨਾਂ ਦਾ ਕੀਤਾ ਹੋਇਆ। ਵਧੀਆ ਲੱਗਦਾ ਜੀ ਜਦੋਂ ਹੁਣ ਹੈ ਨਾ ਕਿਤੇ ਜਾਂਦੇ ਹਾਂ ਸਮਾਗਮ 'ਤੇ ਸਾਰੇ, ਵੈਸੇ ਘਰੋਂ ਆਪਾਂ ਇੰਨੇ ਸਮਾਗਮਾਂ 'ਤੇ ਨਹੀਂ ਜਾਂਦੇ ਹੈਗੇ, ਜਦੋਂ ਹੁਣ ਆਪਾਂ ਕਿਸੇ ਸੰਗਤ ਦੇ ਵਿੱਚ ਜੁੜਦੇ ਹਾਂ ਤਾਂ ਆਪਾਂ ਨੂੰ ਪਤਾ ਲੱਗਦਾ, ਸਮਾਗਮ 'ਤੇ ਆਪਾਂ ਜਾਂਦੇ ਹਾਂ, ਬਹੁਤ ਵਧੀਆ ਲੱਗਦਾ। ਪੇਪਰ ਦੇਣ ਵੀ ਗਏ ਉਦੋਂ ਵੀ ਬਹੁਤ ਵਧੀਆ ਲੱਗਿਆ। ਮਤਲਬ ਕਿ ਭਾਈ ਸੀਗੇ ਜਿਹੜੇ ਮੇਰੇ ਖਿਆਲ 'ਚ ਬਹੁਤ ਘੱਟ ਸੀਗੇ, ਜ਼ਿਆਦਾਤਰ ਬੀਬੀਆਂ ਹੀ ਸੀਗੀਆਂ, ਪਰ ਹੈਗੇ ਸੀਗੇ ਫਿਰ ਵੀ। ਚਲੋ ਵਧੀਆ, ਜਿਨ੍ਹਾਂ ਨੂੰ ਉਤਸ਼ਾਹ ਹੁੰਦਾ ਜੀ ਅਗਲਾ ਜਾਂਦਾ ਹੀ ਹੈ ਨਾ। ਅਤੇ ਲਓ ਜੀ, ਇੱਥੇ ਆਪਣੇ ਪਕੌੜੇ ਵੀ ਗਰਮ ਹੋ ਗਏ ਗੱਲਾਂ ਬਾਤਾਂ ਕਰਦੇ, ਅਤੇ ਹੁਣ ਆਪਾਂ ਉਹਨਾਂ ਨੂੰ ਦਿੰਦੇ ਹਾਂ ਖਾਣ ਲਈ, ਸੌਸ ਵਗੈਰਾ ਨਾਲ ਜੋ ਲੈਣਗੇ, ਅਤੇ ਮੰਮੀ ਵੀ ਲੈ ਲੈਣਗੇ ਸ਼ਾਇਦ, ਅਤੇ ਆਪਾਂ ਬਾਕੀ ਨੇ ਜਿਹੜੇ ਰੱਖ ਦਿੱਤੇ ਜੇ ਅੰਬਰ ਨੇ ਖਾਣੇ ਹੋਏ। ਲੋ ਜੀ, ਇੱਧਰ ਪਕੌੜੇ ਆਪਣੇ ਗਰਮ ਹੋ ਗਏ, ਪਲੇਟ ਦੇ ਵਿੱਚ ਪਾ ਲਏ। ਮਿਕਸ ਨੇ ਇਹ ਪਾਲਕ ਵਾਲੇ ਅਤੇ ਆਲੂ ਪਾਲਕ ਵਾਲੇ, ਅਤੇ ਇਹਦੇ ਉੱਤੇ ਪਾਤਾ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ ਜੋ ਆਪਣਾ ਘਰੇ ਬਣਾਇਆ ਹੋਇਆ, ਅਤੇ ਨਾਲ ਲੈਣਗੇ ਉਹ ਥੋੜ੍ਹੀ ਜਿਹੀ ਸੌਸ, ਚਾਹ ਨਹੀਂ ਲੈਂਦੇ ਹੈਗੇ। ਅਤੇ ਹੁਣ ਉਹਨਾਂ ਨੂੰ ਦਿੰਦੇ ਆਪਾਂ, ਨਾਲ ਇੱਕ ਦੋ ਮੰਮੀ ਲੈ ਲੈਣਗੇ।
ਦੁਬਾਰਾ ਗਰਮ ਕਰਨ ਨਾਲ ਬਹੁਤ ਜ਼ਿਆਦਾ ਕ੍ਰਿਸਪੀ ਬਣ ਜਾਂਦੇ ਨੇ, ਬਿਲਕੁਲ ਨਹੀਂ ਪੋਲੇ ਜਿਹੇ ਰਹਿੰਦੇ ਹੈਗੇ, ਸੌਫਟ ਨਹੀਂ ਹੁੰਦੇ ਬਿਲਕੁਲ ਵੀ। ਬਹੁਤ ਵਧੀਆ ਬਣ ਜਾਂਦੇ ਨੇ। ਤੇ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ ਹੁਣ ਆਪਦੀਆਂ। ਲੋ ਜੀ, ਇੱਧਰ ਬੈਠਾ ਆਪਣਾ ਛੋਟਾ ਜਿਹਾ ਬੱਚਾ ਤੇ ਉਹਦੀ ਮੰਮਾ। ਅੱਜ ਹੋਈ ਸੀਗੀ ਆਪਣੇ ਗਾਂ ਦੀ ਡਿਲੀਵਰੀ, ਤਾਂ ਕਰਕੇ ਮੰਮੀ ਤੋਂ ਨਹੀਂ ਉਦੋਂ ਗੁਰਦੁਆਰਾ ਸਾਹਿਬ ਜਾਇਆ ਗਿਆ। ਤੇ ਇੱਥੇ ਹੁਣ ਇਹ ਅੰਦਰ ਬੰਨੇ ਹੋਏ ਨੇ, ਕਾਫੀ ਤੂੜੀ ਵਿਛਾਈ ਹੋਈ ਹੈ ਹੇਠਾਂ ਠੰਡ ਕਰਕੇ। ਤੇ ਚਲੋ ਜੀ, ਮਿਲਾਂਗੇ ਕਿਸੇ ਹੋਰ ਵੀਡੀਓ ਨਾਲ, ਉਦੋਂ ਤੱਕ ਸਤਿ ਸ੍ਰੀ ਅਕਾਲ।